ਦੇਖ ਲੈਣ। ਮਾਤਾ, ਤੇਰਾ ਪੁੱਤਰ ਭਾਵੇਂ ਚੁੰਮ ਭਾਵੇਂ ਚੱਟ, ਪਰ ਇਉਂ ਦੱਸੀਂ ਕਿ ਤੂੰ ਆਪਣੇ ਸਿਰ ਦੇ ਸਾਈਂ ਦੇ ਬਿਨ ਸਾਰ ਸਕਦੀ ਆ? ਮਾਤਾ ਅਛਰਾਂ ਨੇ ਮੋੜ ਕੇ ਫੇਰ ਧਾਹ ਮਾਰੀ। ਗੋਲੀਏ, ਮੈਨੂੰ ਮੁੜ ਕੇ ਇਹ ਗੱਲ ਨਾ ਆਖੀਂ, ਮੈਂ ਕਦੇ ਮੇਰੇ ਸਿਰ ਦੇ ਸਾਈਂ ਦੇ ਬਿਨ ਸਾਰ ਨਹੀਂ। ਫਿਰ ਮਾਤਾ, ਦਿਲ ਨੂੰ ਗੰਢ ਦੇ ਲੈ, ਆ ਸੀਨੇ ਤੇ ਪੱਥਰ ਰੱਖ ਲੈ। 12 ਸਾਲ ਤਾਂ ਨਪੁੱਤੀ ਨੇ ਲੰਘਾਏ ਆ, ਆ ਹੁਣ ਪੁੱਤ ਵਾਲੀ ਹੋ ਕੇ ਨਾ ਲੰਘਾਏਂਗੀ? ਜਦੋਂ ਇੰਨੀ ਗੱਲ ਕਹੀ ਤਾਂ ਮਿਹਰਬਾਨ ਇਹਨੇ ਕਿਹਾ, ਗੋਲੀਏ, ਮੈਂ ਦਿਲ ਨੂੰ ਗੰਢ ਦੇ ਲੈਂਦੀ, ਆ ਸੀਨੇ ਤੇ ਪੱਥਰ ਰੱਖ ਲੈਂਦੀ।
ਆ ਨੋਟ ਫੜੀ 200 ਦਾ।
ਜੇ ਮੈਨੂੰ ਕੋਈ ਹੋਰ ਆਸਾ ਪਾਸਾ ਦੀਂਹਦਾ ਹੁੰਦਾ,
ਮੋੜ ਕੇ ਥੋੜੇ ਜਿਹਾ ਵਿੱਚ।
ਆਸਾ ਪਾਸਾ ਦੀਂਹਦਾ ਹੁੰਦਾ। ਜੋ ਇੰਨੀ ਗੱਲ ਕਹੀ ਤਾਂ ਮਿਹਰਬਾਨ ਹੁਣ ਰੋਂਦੇ ਕੁਰਲਾਉਂਦੇ ਪੂਰਨ ਨੂੰ ਚੱਕ ਕੇ ਗੋਲੀ ਉਸੇ ਤਰ੍ਹਾਂ ਭੋਰੇ ਦੇ ਵਿੱਚ ਲੈ ਕੇ ਚਲੀ ਗਈ। ਦਿਨ ਗਿਣਨ ਨੂੰ ਕੱਲੀ ਮਾਤਾ ਅਛਰਾਂ ਰਹਿ ਗਈ। ਪਹਿਲੇ ਤਾਂ ਰਾਜੇ ਸਲਵਾਨ ਨੂੰ ਵੀ ਬੜੇ ਕਲਪਨਾ ਵਿੱਚ ਦਿਨ ਲੰਘੇ। ਫਿਰ ਕੀ ਹੋਇਆ? ਆਪਣੀ ਨਵੀਂ ਰਾਣੀ ਲੂਣਾ ਦੀਆਂ ਰੰਗ ਰੰਗਣੀਆਂ ਵਿੱਚ ਰੰਗਿਆ ਗਿਆ ਰਾਜਾ ਸਲਵਾਨ। ਉਹ ਪੂਰਨ ਦਾ ਚੇਤਾ ਭੁਲਾ ਕੇ ਬੈਠ ਗਿਆ। ਰਾਜੇ ਸਲਵਾਨ ਨੂੰ ਤਾਂ ਉਸ ਦਿਨ ਪਤਾ ਲੱਗਿਆ ਜਿਹੜੇ ਦਿਨ ਆ ਕੇ ਪੰਡਤ ਸੀਤਾ ਰਾਮ ਨੇ ਭਰੀ ਕਚਹਿਰੀ ਵਿੱਚ ਬੁਲਾਈ ਫਤਿਹ, ਕੀਤੀ ਨਮਸਕਾਰ।
ਇਸ ਦਿਨ ਬਾਈ,
ਰਾਜਨ, ਅੱਜ ਤੇਰੇ ਪੂਰਨ ਪੁੱਤ ਨੂੰ 12 ਸਾਲ ਪੂਰੇ ਹੋ ਗਏ, ਅੱਜ ਉਹਨੂੰ ਭੋਰੇ ਦੇ ਵਿੱਚੋਂ ਬਾਹਰ ਕੱਢ ਲੈ। ਤਾਂ ਰਾਜਾ ਸਲਵਾਨ ਕਹਿੰਦਾ, ਪੰਡਤਾ, ਉਹ ਪੰਡਤਾ, ਮੇਰੇ ਪੂਰਨ ਪੁੱਤ ਨੂੰ 12 ਸਾਲ ਹੋ ਵੀ ਗਏ? ਕੋਲੇ ਖੜੇ ਮਨਸਾ ਰਾਮ ਵਜ਼ੀਰ ਕੋਲੋਂ ਰਹਿ ਨਾ ਹੋਇਆ। ਕਹਿੰਦਾ, ਰਾਜਾ, ਇਹ ਗੱਲ ਪੁੱਛਣੀ ਹੈ ਤੇ ਜਾ ਕੇ ਮਾਤਾ ਅਛਰਾਂ ਨੂੰ ਪੁੱਛ, ਜਿਹਨੇ ਉਂਗਲਾਂ ਤੇ ਦਿਨ ਗਿਣ ਗਿਣ ਕੇ ਲੰਘਾਏ ਆ। ਤੈਨੂੰ ਕੀ ਪਤਾ 12 ਸਾਲ ਕਿਵੇਂ ਗੁਜ਼ਰੇ ਆ, ਕਿਵੇਂ ਲੰਘੇ ਆ। ਲੋ ਮਿਹਰਬਾਨ, ਹੁਣ ਰਾਜੇ ਸਲਵਾਨ ਨੇ ਛੱਡੀ ਕਚਹਿਰੀ ਤਾਂ ਰਾਣੀ ਲੂਣਾ ਦੇ ਮਹਿਲਾਂ ਨੂੰ ਆ ਗਿਆ। ਰਾਣੀ ਪੁੱਛਦੀ ਆ, ਰਾਜਨ, ਅੱਜ ਕਚਹਿਰੀ ਛੱਡ ਕੇ ਜਲਦੀ ਆ ਗਏ ਹੋ, ਛੇਤੀ ਆ ਗਏ ਹੋ, ਕੀ ਗੱਲ ਹੋਈ? ਕਹਿੰਦਾ, ਰਾਣੀ, ਅੱਜ ਮੇਰੇ ਪੂਰਨ ਪੁੱਤ ਨੂੰ 12 ਸਾਲ ਪੂਰੇ ਹੋਏ, ਅੱਜ ਮੇਰੇ ਪੂਰਨ ਪੁੱਤ ਨੇ ਭੋਰੇ ਦੇ ਵਿੱਚੋਂ ਬਾਹਰ ਆ ਜਾਣਾ, ਮੈਨੂੰ ਬੜੀਆਂ ਖੁਸ਼ੀਆਂ। ਰਾਜਨ, ਤੈਂ ਮੈਨੂੰ ਪਹਿਲਾਂ ਨਾ ਦੱਸਿਆ। ਚਲੋ ਜੋ ਹੋਇਆ ਸੋ ਹੋਇਆ, ਹੁਣ ਪਹਿਲਾਂ ਮੇਰੇ ਨਾਲ ਇੱਕ ਹੋਰ ਵਾਅਦਾ ਕਰ। ਜਦੋਂ ਤੇਰਾ ਪੂਰਨ ਪੁੱਤ ਆ ਭੋਰੇ ਦੇ ਵਿੱਚੋਂ ਬਾਹਰ ਆਵੇ, ਪਹਿਲਾਂ ਮੇਰੇ ਮਹਿਲਾਂ ਨੂੰ ਆਵੇ, ਮਾਤਾ ਅਛਰਾਂ ਦੇ ਮਹਿਲਾਂ ਨੂੰ ਬਾਅਦ ਦੇ ਵਿੱਚ ਜਾਵੇ। ਰਾਣੀ, ਜਿਵੇਂ ਤੂੰ ਆਖੇਂ ਉਵੇਂ ਹੋਵੇ।
ਨਾਲੇ ਤੇਰੀਆਂ ਫਿਲਮਾਂ ਆਉਣੀਆਂ, ਦੇਖ ਕੇ ਕਹਿੰਦੀਆਂ ਕਿੰਨਾ
ਉੱਥੇ ਕਿਹਾ, ਕਹਿੰਦੇ ਫਿਰ ਪੂਰਨਾ ਭੋਰਿਓਂ ਨਿਕਲਿਆ।
ਅੱਛਾ, ਕੋਈ ਨਹੀਂ।
ਆ ਵਾਜੇ ਵੱਜਦੇ ਆਣ।
ਇਹ ਬੀਬੀਆਂ ਆਪਣੀਆਂ।
ਫਿਰ ਬੁੱਕ ਬੁੱਕ ਮੋਹਰਾਂ ਵੰਡੀਆਂ, ਆ ਸੋਨਾ ਕੀਤਾ ਦਾਨ।
ਗਊਆਂ ਕੀਤੀਆਂ ਪਾਉਂਦਾ ਬੇਰੀਆਂ, ਨਾਲੇ ਰੇਸ਼ਮੀ ਥਾਨ, ਕੈਦੀ ਛੱਡੇ ਆ ਜੇਲ੍ਹ ਖਾਨਿਓ ਤੇ ਉਹ ਪੈਰੇ ਉਹ ਖਾਂਦੇ ਕਹਿੰਦੇ ਮਿਹਰਬਾਨ ਲੂਣਾ ਬੈਠ ਝਰੋਖੇ ਦੇਖਦੀ, ਦੇਖੇ ਨਾਲ ਧਿਆਨ।
ਮੇਰੇ ਕੋਲ ਬਹੁਤ ਤਕੜੀ ਆ ਘਰ ਵਾਲੀ ਲੁੱਟਣ ਲੱਗੀ।
ਪਹਿਲੀ ਪੌੜੀ ਤੇ ਪੱਬ ਧਰਿਆ, ਉਹ ਮੱਥੇ ਲੱਗਾ ਭਗਵਾਨ। ਦੂਜੀ ਪੌੜੀ ਤੇ ਪੱਬ ਧਰਿਆ, ਹਰਕਤ ਬੋਲੇ ਰਾਮ।
ਓ ਚੁੱਪ ਬਈ, ਓ ਚੁੱਪ।
ਤੀਜੀ ਪੌੜੀ ਤੇ ਪੱਬ ਧਰਿਆ, ਆ ਕੇ ਮਾਂ ਨੂੰ ਕਰੇ ਸਲਾਮ। ਕਹਿੰਦਾ ਮਾਂ ਕਿੱਥੇ ਆ ਰਸੋਈਆਂ ਤੇਰੀਆਂ, ਕਿੱਥੇ ਪੱਕਣ ਪਕਵਾਨ।
ਬੁੜੀਆਂ।
ਜਦੋਂ ਮਾਤਾ ਲੂਣਾ ਨੂੰ ਆਖਿਆ, ਇੱਕ ਡੋਲੇ ਲੱਗੀ ਖਾਣ। ਆ ਸ਼ਕਲ ਜਤੀ ਦੀ ਦੇਖ ਕੇ ਤੇ ਫਿਰ ਲੂਣਾ ਬਣੀ ਹਵਾਨ। ਹਵਾਨ ਕਿਹਾ ਗਿਆ ਪਸ਼ੂ ਨੂੰ, ਪਸ਼ੂਆਂ ਵਾਲਾ ਰੂਪ ਧਾਰਨ ਕਰ ਲਿਆ। ਉਸੇ ਤਰ੍ਹਾਂ ਜੱਟ ਦੀ ਸ਼ਕਲ ਵੇਖ ਕੇ ਕਹਿਣ ਲੱਗੀ, ਪੂਰਨਾ ਤੂੰ ਮੈਨੂੰ ਮਾਂ ਕਹਿਣ ਵਾਲਾ ਕੌਣ ਆ? ਮੈਂ ਤੇਰੀ ਮਾਂ ਕਿਵੇਂ ਹੋਈ? ਮੈਂ ਤੈਨੂੰ ਪੇਟੋਂ ਜਣਿਆ ਨਾ ਮਾਂ, ਮੈਂ ਮੁਟਿਆਰ ਤੇ ਤੂੰ ਨਾ ਗੱਭਰੂ। ਫਿਰ ਵੇਲਾ ਹੱਸਣ ਦਾ ਆ, ਡਰ ਰੱਖੀ ਨਾ ਬੁੱਢੇ ਬਾਪ ਦਾ, ਤੈਨੂੰ ਦੇਵਾਂ ਸੱਤ ਸੁਣਾ। ਉਹ ਆਵੇ ਰੋਟੀ ਖਾਣ ਨੂੰ ਤੇ ਮੈਂ ਮੋਹਰਾ ਦਿਆਂ ਰਲਾ। ਮੋਹਰਾ ਕਿਹਾ ਗਿਆ ਜ਼ਹਿਰ ਨੂੰ, ਮੋਹਰਾ ਦਿਆਂ ਰਲਾ, ਜ਼ਹਿਰ ਦੇ ਦਿਆਂ ਖਾਣ ਨੂੰ, ਇੱਕ ਪਾ ਦਿਆਂ ਸਿੱਧਾਂ ਦੇ ਰਾਹ। ਕਹਿੰਦੀ ਬੁੱਢਾ ਬੋਕ ਸਰਾਣੇ ਬੰਨਿਆ, ਪਿਆ ਪਿਆ ਹੱਡਾਂ ਨੂੰ ਖਾ।
ਬੰਨਿਆ ਬੰਨਿਆ ਵੀ ਦੇਖਿਆ ਮੈਂ ਵੀ।
ਕਹਿੰਦੀ ਪੂਰਨਾ ਹੁਣ ਚੜ ਜਾ ਮੇਰੀ ਛੇਜ ਤੇ, ਪੂਰੇ ਕਰ ਦੇ ਦਿਲਾਂ ਦੇ। ਕਿਆ ਇੱਕ ਜੱਤੀ ਦੇ ਨਾਲ ਮੰਗਿਆ ਜਮਾਨਾ ਬੋਲਦੇ ਨਹੀਂ ਸੀਗਾ, ਭਲਾ ਧਰਮ ਦੀ ਮਾਤਾ ਕੈਸੇ ਹੋ ਕੇ ਬੋਲਦੀ ਆ।
ਰਾਜੀ ਰਹਿ। ਐ ਨੀ ਇਸ਼ਕ ਨੇ ਆਣ ਕੇ ਜ਼ੋਰ ਪਾਇਆ। ਕਿਉਂ ਸਾਂਝਾ ਵਾਲਿਆ ਮਾਤੀ ਲੈਣਾ। ਅੜੀ ਦੇ ਅੱਜ ਦੁਨੀਆ ਮੁੱਖ ਬਾਪੂ ਵੇ।
ਇਹ ਜਲਾਲ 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 ਦੇ ਆ, ਮਾਣਕ ਦੇ ਪਿੰਡ ਦੇ, ਕੁਲਦੀਪ ਮਾਣਕ ਦੇ ਪਿੰਡ ਦੇ, ਜਲਾਲ ਦੇ।
ਛੋਟੀ ਵੇ ਉਮਰ ਦੇ ਆ ਪੂਰਨਾ, ਕਹਿੰਦੀ ਛੋਟੀ ਵੇ ਉਮਰ ਦੇ ਆ ਵੇ ਥੋੜਾ ਵੀ ਸੀ ਸਨ ਇਹ ਮੈਂ।
ਮੁਟਿਆਰ ਤੂੰ
ਗੱਭਰੂ। ਮੈਂ ਮੁਟਿਆਰ ਤੂੰ ਹੈ ਗੱਭਰੂ।
ਇਹ ਵੇਲਾ ਵੇ ਹੱਸਣ ਦਾ
ਆਵੇ।
ਯਾਰੋ ਰੱਖੀਂ ਨਾ
ਬਨਵਾਸ।
ਕਹਿੰਦੇ ਰਾਮ ਤੇ ਲਛਮਣ
ਦੋ ਜਣੇ।
ਰਾਮ ਤੇ ਲਛਮਣ ਦੋ ਜਣੇ।